ਅੱਜ ਅਸੀਂ ਸੰਯੁਕਤ ਮੋਰਚੇ ਦੀ ਜਿਹੜਾ ਪੰਜਾਬ ਚੈਪਟਰ ਹੈ, ਉਹਦੀ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਅਸੀਂ। ਸਭ ਤੋਂ ਪਹਿਲਾ ਜਿਹੜਾ ਫੈਸਲਾ ਹੈਗਾ ਕਿ 26 ਨਵੰਬਰ ਨੂੰ ਅਸੀਂ 2020 ਦੇ ਵਿੱਚ ਦਿੱਲੀ ਵੱਲ ਨੂੰ ਚਾਲੇ ਪਾਏ ਸੀ ਤੇ ਉਹ ਮੋਰਚਾ ਤਿੰਨ ਕਾਲੇ ਕਾਨੂੰਨਾਂ ਵਾਲਾ ਅਸੀਂ ਜਿੱਤ ਕੇ ਆਏ ਸੀ ਉੱਥੋਂ। ਉਹਦੀ ਪੰਜਵੀਂ ਵਰ੍ਹੇਗੰਢ ਆ 26 ਨਵੰਬਰ। ਇਹ ਪੂਰੇ ਇੰਡੀਆ ਦੇ ਵਿੱਚ ਅਸੀਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ 26 ਨਵੰਬਰ ਨੂੰ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਇੱਕ ਵੱਡਾ ਲਾਮਿਸਾਲ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਪਲੱਸ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ, ਉਹ ਮੰਗਾਂ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਤਕੜੀ ਲੜਾਈ ਦਾ ਵੀ ਅਸੀਂ ਐਲਾਨ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਅਸੀਂ ਉੱਥੇ ਉਭਾਰਨੀਆਂ। ਬਿਜਲੀ ਬਿੱਲ 2020 ਸੀ, ਜਦੋਂ ਅਸੀਂ ਜਾ ਕੇ ਬੈਠੇ 26 ਨਵੰਬਰ ਨੂੰ, ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸੰਯੁਕਤ ਮੋਰਚੇ ਦੀ ਸਲਾਹ ਤੋਂ ਬਿਨਾਂ ਇਹ ਬਿਜਲੀ ਬਿੱਲ ਜਿਹੜਾ 2020 ਹੈ, ਅਸੀਂ ਨਹੀਂ ਲੈ ਕੇ ਆਵਾਂਗੇ। ਜਿੱਥੇ ਹੋਰਾਂ ਮੰਗਾਂ ਤੋਂ ਵਾਅਦੇ ਤੋਂ ਮੁੱਕਰੀ ਕੇਂਦਰ ਸਰਕਾਰ, ਇਸ ਤੋਂ ਵੀ ਲਗਭਗ ਉਹ ਮੁੱਕਰ ਚੁੱਕੀ ਹੈ। ਜਿਹੜਾ ਸੈਸ਼ਨ ਸਰਦ ਰੁੱਤ ਦਾ ਕੇਂਦਰ ਸਰਕਾਰ ਦਾ, ਉਹ 1 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਸਾਰੀਆਂ ਸਟੇਟਾਂ ਨੂੰ ਉਹਨਾਂ ਨੇ ਬਿਜਲੀ ਬਿੱਲ ਤੇ ਆਪਣੀ ਰਾਏ ਭੇਜਣ ਦਾ ਟਾਈਮ ਦਿੱਤਾ ਸੀ 8 ਨਵੰਬਰ ਤੱਕ। ਸਟੇਟਾਂ ਚੁੱਪ ਰਹੀਆਂ, ਉਹਨਾਂ ਨੇ ਟਾਈਮ ਵਧਾ ਕੇ ਕਰਤਾ ਹੁਣ 30 ਨਵੰਬਰ। ਪੰਜਾਬ ਸਰਕਾਰ ਅਜੇ ਵੀ ਚੁੱਪ ਹੈ। ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣਾ ਚਾਹੁੰਦੀ ਹੈ ਕੇਂਦਰ ਸਰਕਾਰ ਦੇ ਨਾਲ ਰਲ ਕੇ। ਅਸੀਂ ਜ਼ੋਰਦਾਰ ਮੰਗ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿ ਪੰਜਾਬ ਸਰਕਾਰ 30 ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਹੈ, ਉਹਦੇ ਤੱਕ ਆਪਣੀ ਚੁੱਪ ਤੋੜੇ ਤੇ ਬਿਜਲੀ ਬਿੱਲ ਦਾ ਵਿਰੋਧ ਕਰਕੇ ਉਹਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੇ। ਸਭ ਤੋਂ ਅਹਿਮ ਮੰਗ ਅੱਜ ਦੇ ਸਮੇਂ ਦੀ ਇਹ। ਅਗਰ ਪੰਜਾਬ ਸਰਕਾਰ ਚੁੱਪ ਰਹਿੰਦੀ ਹੈ 30 ਨਵੰਬਰ ਤੱਕ, ਤਾਂ 28 ਨਵੰਬਰ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੁਲਾ ਕੇ ਲੁਧਿਆਣੇ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੱਕ ਦੇ ਵਿੱਚ ਮਤਾ ਪਾਇਆ ਇਹਨਾਂ ਨੇ ਕਿ ਬਿਜਲੀ ਬਿੱਲ ਨੂੰ ਅਸੀਂ ਠੀਕ ਸਮਝਦੇ ਹਾਂ, ਤਾਂ ਅਸੀਂ ਪਹਿਲੇ ਨਿਸ਼ਾਨੇ ਤੇ ਸਾਡੀ ਪੰਜਾਬ ਸਰਕਾਰ ਹੋਊਗੀ ਤੇ ਨਾਲ ਹੀ ਕੇਂਦਰ ਸਰਕਾਰ ਵੀ ਸਾਡੇ ਨਿਸ਼ਾਨੇ ਤੇ ਹੋਊਗੀ। ਉਹ ਅਗਲੀਆਂ ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ। ਦੂਸਰੀਆਂ ਮੰਗਾਂ ਇਹਦੇ ਨਾਲ ਸੰਬੰਧਿਤ ਕਿ 21 ਨਵੰਬਰ ਨੂੰ ਅਜੇ ਤੱਕ ਇਹਨਾਂ ਨੇ ਗੰਨਾ ਮਿੱਲਾਂ ਨਹੀਂ ਚਲਾਈਆਂ, ਨਾ ਹੀ ਗੰਨੇ ਦੇ ਰੇਟ ਦੇ ਵਿੱਚ ਵਾਧਾ ਕੀਤਾ। ਜੋ ਗੰਨਾ ਉਤਪਾਦਕ ਕਿਸਾਨ ਬੈਠੇ ਨੇ, ਉਹਨਾਂ ਨੇ ਸੰਯੁਕਤ ਮੋਰਚੇ ਦੀ ਸਹਿਮਤੀ ਦੇ ਨਾਲ 21 ਤਰੀਕ ਦਾ ਪ੍ਰੋਗਰਾਮ ਉਲੀਕਿਆ। ਉਹ ਸਖਤ ਐਕਸ਼ਨ ਹੋਊਗਾ ਅਗਰ ਜੇ ਮਿੱਲਾਂ ਚਾਲੂ ਨਹੀਂ ਕਰਦੇ ਤੇ ਗੰਨੇ ਦੇ ਭਾਅ 'ਚ ਵਾਧਾ ਨਹੀਂ ਕਰਦੇ। ਉਸ ਤੋਂ ਬਾਅਦ ਜੇ ਨਹੀਂ ਉਹਦਾ ਹੱਲ ਹੁੰਦਾ ਤਾਂ 26 ਨਵੰਬਰ ਨੂੰ ਸਾਡੀਆਂ ਮੁੱਖ ਮੰਗਾਂ ਦੇ ਵਿੱਚ ਉਹ ਗੰਨੇ ਵਾਲੀ ਮੰਗ ਵੀ ਹੋਊਗੀ। ਉਦੋਂ ਅੱਗੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲਦਾ ਸੀ, ਪਹਿਲਾਂ ਵੀ ਅਸੀਂ ਸਾਰੀਆਂ ਜਥੇਬੰਦੀਆਂ ਨੇ ਉਹਦੇ ਵਿੱਚ ਹਿੱਸਾ ਪਾਇਆ। ਅੱਜ ਫੇਰ ਉਹ ਮੋਰਚੇ ਦੀ ਕਮੇਟੀ ਵੱਲੋਂ ਸਾਡੇ ਕੋਲੇ ਆ ਕੇ ਉਹਨਾਂ ਨੇ ਮੰਗ ਕੀਤੀ ਆ ਕਿ ਸਾਡਾ ਸਹਿਯੋਗ ਦਿਓ। ਅਸੀਂ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਅੱਜ, ਜਿਹਦੇ ਵਿੱਚ ਰਾਜੇਵਾਲ ਜੀ ਨੇ, ਰਮਿੰਦਰ ਜੀ ਨੇ,
ਬਰਾੜ, ਰਵਨੀਤ ਬਰਾੜ,
ਬਰਾੜ ਜੀ ਨੇ, ਰਵੀ ਬਰਾੜ। ਇਹ ਸੰਯੁਕਤ ਮੋਰਚੇ ਦੀ ਜੋ ਪਾਲਿਸੀ ਹੈ ਉਹ ਯੂਨੀਵਰਸਿਟੀ ਦੇ ਨੁਮਾਇੰਦਿਆਂ ਦੇ ਨਾਲ ਜਾ ਕੇ ਪਾਲਿਸੀ ਉਹ ਸਾਂਝੀ ਕਰੂਗੀ ਕਿ ਤੁਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹੋ ਤੇ ਅਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹਾਂ। ਅਸੀਂ ਉਹ ਇਹ ਐਲਾਨ ਕਰਦੇ ਹਾਂ ਕਿ ਕੇਂਦਰ ਸਰਕਾਰ ਕਦੇ BBM ਨੂੰ ਆਪਦੇ ਹੱਥਾਂ ਦੇ ਵਿੱਚ ਲੈ ਲਿਆ, ਕਦੇ ਸਹਿਕਾਰਤਾ ਵਿਭਾਗ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੇ ਐਵੇਂ ਜਿਵੇਂ ਹੁਣ ਆਹ ਜਿਹੜੇ ਬਿਜਲੀ ਬਿੱਲ ਦੀ ਆਪਾਂ ਗੱਲ ਕੀਤੀ ਹੈ ਉਹਨੂੰ ਵੀ ਆਪਦੇ ਅੰਡਰ ਕਰਨ ਜਾ ਰਹੇ ਆ। ਐਵੇਂ ਜਿਵੇਂ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਵੀ ਪੰਜਾਬ ਦੇ ਹੱਥਾਂ 'ਚੋਂ ਖੋਹ ਕੇ ਆਪਦੇ ਅੰਡਰ ਕਰਨ ਜਾ ਰਹੀ ਹੈ। ਇਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਦੀ ਸਪੋਰਟ ਦੇ ਵਿੱਚ ਸਾਰਾ SKM ਜਿਹੜਾ ਉਹ ਹਾਜ਼ਰ ਹੋਊਗਾ।
ਝੋਨੇ ਤੇ।
ਉਦੋਂ ਅੱਗੇ ਝੋਨੇ ਦਾ ਸਵਾਲ ਹੈ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਝੋਨੇ ਦਾ ਦਾਣਾ ਦਾਣਾ ਚੱਕਾਂਗੇ। ਤੁਹਾਨੂੰ ਪਤਾ ਹੋਣਾ ਕਿ ਪਰਸੋਂ ਦੀਆਂ ਮੰਡੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ। ਮੰਡੀਆਂ ਦੇ ਵਿੱਚ ਝੋਨਾ ਪਿਆ, ਖਾਸ ਕਰਕੇ ਮਾਨਸਾ, ਬਠਿੰਡਾ, ਬਰਨਾਲਾ, ਹਜ਼ਾਰਾਂ ਬੋਰੀ ਝੋਨੇ ਦੀ ਪਈ ਆ ਉਹਨਾਂ ਦੇ ਵਿੱਚ। ਖਰੀਦ ਬੰਦ ਕਰਤੀ।
ਅਸੀਂ ਸਭ ਤੋਂ ਪਹਿਲੀ ਤਾਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੀ ਖਰੀਦ ਉਹ ਚਾਲੂ ਕਰਕੇ ਦਾਣਾ ਦਾਣਾ ਮਿੱਥੇ ਰੇਟ ਤੇ MSP ਤੇ ਉਹ ਝੋਨਾ ਚੱਕਿਆ ਜਾਵੇ। ਅਗਰ ਝੋਨਾ ਨਾ ਚੱਕਿਆ ਤਾਂ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਦੇ ਲਈ ਪੰਜਾਬ ਸਰਕਾਰ ਤਿਆਰ ਰਹੇ। ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ, ਉਹ ਕਹਿੰਦਾ ਫੂਡ ਸਪਲਾਈ ਦੇ ਸੈਕਟਰੀ ਨੂੰ ਕਿ ਖਰੀਦ ਬੰਦ ਕਰੋ, ਝੋਨੇ ਦਾ ਟੀਚਾ ਪੂਰਾ ਹੋ ਗਿਆ। ਅਸੀਂ ਇਹ ਤੇ ਕਹਿਣਾ ਚਾਹੁੰਦੇ ਹਾਂ ਕਿ 4 ਲੱਖ ਏਕੜ ਝੋਨਾ ਬਰਬਾਦ ਹੋ ਗਿਆ, 5 ਕੁਇੰਟਲ ਪ੍ਰਤੀ ਏਕੜ ਝੋਨੇ ਦਾ ਝਾੜ ਘਟ ਗਿਆ। ਝੋਨਾ ਕਿੱਥੋਂ ਆ ਗਿਆ ਪੰਜਾਬ ਦੇ ਵਿੱਚ? ਇਹ ਬਿਲਕੁਲ ਸਾਫ਼ ਹੈ। ਅਸੀਂ ਬਹੁਤੇ ਥਾਈਂ ਵਿਰੋਧ ਕੀਤਾ, ਟਰਾਲੇ ਘੇਰੇ ਵੀ, ਪਰ ਪੰਜਾਬ ਸਰਕਾਰ ਨੇ ਅੰਦਰ ਖਾਤੇ ਏਜੰਸੀਆਂ ਨਾਲ ਰਲ ਕੇ, ਸੈਲਰਾਂ ਵਾਲਿਆਂ ਨਾਲ ਰਲ ਕੇ ਬਾਹਰੋਂ ਝੋਨਾ ਜਿਹੜਾ ਲੁੱਟ ਕੀਤਾ ਹੋਇਆ 900 ਨੂੰ, 1000 ਰੁਪਏ ਨੂੰ, ਉਹ ਸੈਲਰਾਂ ਦੇ ਵਿੱਚ ਲਵਾਤਾ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਝੋਨਾ ਹੈ ਉਹ ਰੁਲ ਰਿਹਾ। ਦੂਸਰੀ ਗੱਲ ਕਿ ਪੰਜਾਬ ਦਾ ਜਿਹੜਾ ਝੋਨੇ ਦਾ ਝਾੜ ਘਟਿਆ, ਉਹਦੇ ਤੇ ਅਸੀਂ 500 ਰੁਪਈਆ ਕੁਇੰਟਲ ਦੀ ਬੋਨਸ ਦੀ ਮੰਗ ਕਰਦੇ ਹਾਂ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਉਹ ਜਿਹੜਾ ਕਿਸਾਨਾਂ ਨੂੰ ਬੋਨਸ ਦੇਣ। ਇਹਦੇ ਨਾਲ ਦੀ ਨਾਲ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ, ਉਹ ਹੜ੍ਹਾਂ ਦੀ ਮਾਰ ਦਾ ਵੀ ਅਗਲੇ ਬੁਲਾਰੇ ਉਹ ਕਰਨਗੇ। ਤੇ ਇਹਦੇ ਨਾਲ ਹੀ ਅਸੀਂ ਮੁੜ ਫੇਰ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਅਗਰ 30 ਨਵੰਬਰ ਤੱਕ ਬਿਜਲੀ ਸੋਧ ਬਿੱਲ 2025 ਰੱਦ ਨਾ ਕੀਤਾ ਤਾਂ ਫਿਰ ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀਗਾ ਦਿੱਲੀ ਜਾਣ ਤੋਂ ਪਹਿਲਾਂ, ਸਾਡੇ ਨਿਸ਼ਾਨੇ ਤੇ ਕੇਂਦਰ ਸਰਕਾਰ ਵੀ ਹੋਊਗੀ ਔਰ ਪੰਜਾਬ ਸਰਕਾਰ ਵੀ ਹੋਊਗੀ। ਉਸੇ ਤਰਜ਼ ਤੇ ਅਸੀਂ ਘੋਲ ਲੜਾਂਗੇ, ਉਹਨਾਂ ਦੀਆਂ ਡੇਟਾਂ ਦਾ ਐਲਾਨ ਅਸੀਂ ਅੱਗੇ ਕਰਾਂਗੇ।
ਨੂੰ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ, ਇਹਨਾਂ ਜਥੇਬੰਦੀਆਂ ਵੱਲੋਂ ਜਲੰਧਰ ਦੇ ਵਿੱਚ ਜਾਮ ਕੀਤੇ ਜਾਣਗੇ, ਜਿਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਅਸੀਂ ਤੁਹਾਨੂੰ ਜਲੰਧਰ ਦਾ ਉਹ ਪੁਆਇੰਟ ਵੀ ਦੱਸਾਂਗੇ ਜਿੱਥੇ ਅਸੀਂ ਰੇਲਵੇ ਟਰੈਕ ਤੇ ਨੈਸ਼ਨਲ ਹਾਈਵੇ ਰੋਕਣਾ ਆ। ਜੇਕਰ ਸਰਕਾਰ ਨੇ 21 ਤਰੀਕ ਤੱਕ ਇਹ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ 21 ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਜਾਮ ਕਰਾਂਗੇ। ਪੰਜਾਬ ਵਿੱਚ 9 ਸਹਿਕਾਰੀ ਮਿੱਲਾਂ ਤੇ 6 ਪ੍ਰਾਈਵੇਟ ਖੰਡ ਮਿੱਲਾਂ ਆ। ਪੰਜਾਬ ਸਰਕਾਰ ਨੇ ਪਿਛਲੇ ਸਾਲ 6 ਨਵੰਬਰ ਨੂੰ ਜਿਹੜਾ ਨੋਟੀਫਿਕੇਸ਼ਨ ਮਿੱਲਾਂ ਦੀ ਚੱਲਣ ਦੀ ਤਰੀਕ ਤੇ ਗੰਨੇ ਦਾ ਰੇਟ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਇਸ ਵਾਰ 2025 ਦੇ ਵਿੱਚ ਸਰਕਾਰ ਖਾਮੋਸ਼ ਬੈਠੀ ਹੈ। ਅਸੀਂ ਦੁਆਬੇ ਤੇ ਮਾਝੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ 7 ਤਰੀਕ ਨੂੰ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਿੱਤੇ ਸਨ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿ ਸਰਕਾਰ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰੇ ਤੇ ਗੰਨੇ ਦਾ ਰੇਟ 500 ਰੁਪਏ ਪ੍ਰਤੀ ਕੁਇੰਟਲ ਕਰੇ। ਜੇਕਰ ਪੰਜਾਬ ਸਰਕਾਰ 15 ਤਰੀਕ ਤੱਕ, 15 ਨਵੰਬਰ ਤੱਕ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤੇ ਸਮੂਹ ਗੰਨੇ ਬੈਲਟ ਵਾਲੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 18 ਤਰੀਕ ਨੂੰ, ਮਤਲਬ ਅੱਜ, ਅਸੀਂ ਜਿਹੜਾ ਆ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਅਸੀਂ ਡੀਸੀ ਦਫ਼ਤਰਾਂ ਦੇ ਸਾਹਮਣੇ 11 ਵਜੇ ਤੋਂ 2 ਵਜੇ ਤੱਕ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਸੋ ਅੱਜ ਜਿਹੜਾ ਆ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਸਰਕਾਰ ਗੰਨਾ ਉਤਪਾਦਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਵਿਚਾਰੇ ਤੇ 21 ਤਰੀਕ ਨੂੰ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਇਹਨਾਂ ਜਥੇਬੰਦੀਆਂ ਵੱਲੋਂ ਜਲੰਧਰ ਦੇ ਵਿੱਚ ਜਾਮ ਕੀਤੇ ਜਾਣਗੇ, ਜਿਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਅਸੀਂ ਤੁਹਾਨੂੰ ਜਲੰਧਰ ਦਾ ਉਹ ਪੁਆਇੰਟ ਵੀ ਦੱਸਾਂਗੇ ਜਿੱਥੇ ਅਸੀਂ ਰੇਲਵੇ ਟਰੈਕ ਤੇ ਨੈਸ਼ਨਲ ਹਾਈਵੇ ਰੋਕਣਾ ਆ। ਜੇਕਰ ਸਰਕਾਰ ਨੇ 21 ਤਰੀਕ ਤੱਕ ਇਹ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ 21 ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਜਾਮ ਕਰਾਂਗੇ। ਪੰਜਾਬ ਵਿੱਚ 9 ਸਹਿਕਾਰੀ ਮਿੱਲਾਂ ਤੇ 6 ਪ੍ਰਾਈਵੇਟ ਖੰਡ ਮਿੱਲਾਂ ਆ। ਪੰਜਾਬ ਸਰਕਾਰ ਨੇ ਪਿਛਲੇ ਸਾਲ 6 ਨਵੰਬਰ ਨੂੰ ਜਿਹੜਾ ਨੋਟੀਫਿਕੇਸ਼ਨ ਮਿੱਲਾਂ ਦੀ ਚੱਲਣ ਦੀ ਤਰੀਕ ਤੇ ਗੰਨੇ ਦਾ ਰੇਟ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਇਸ ਵਾਰ 2025 ਦੇ ਵਿੱਚ ਸਰਕਾਰ ਖਾਮੋਸ਼ ਬੈਠੀ ਹੈ। ਅਸੀਂ ਦੁਆਬੇ ਤੇ ਮਾਝੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ 7 ਤਰੀਕ ਨੂੰ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਿੱਤੇ ਸਨ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿ ਸਰਕਾਰ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰੇ ਤੇ ਗੰਨੇ ਦਾ ਰੇਟ 500 ਰੁਪਏ ਪ੍ਰਤੀ ਕੁਇੰਟਲ ਕਰੇ। ਜੇਕਰ ਪੰਜਾਬ ਸਰਕਾਰ 15 ਤਰੀਕ ਤੱਕ, 15 ਨਵੰਬਰ ਤੱਕ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤੇ ਸਮੂਹ ਗੰਨੇ ਬੈਲਟ ਵਾਲੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 18 ਤਰੀਕ ਨੂੰ, ਮਤਲਬ ਅੱਜ, ਅਸੀਂ ਜਿਹੜਾ ਆ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਅਸੀਂ ਡੀਸੀ ਦਫ਼ਤਰਾਂ ਦੇ ਸਾਹਮਣੇ 11 ਵਜੇ ਤੋਂ 2 ਵਜੇ ਤੱਕ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਸੋ ਅੱਜ ਜਿਹੜਾ ਆ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਸਰਕਾਰ ਗੰਨਾ ਉਤਪਾਦਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਵਿਚਾਰੇ।